ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D02 TV। ਸੋ ਇਸ ਚੈਨਲ ਤੇ ਆਪਾਂ ਰੋਜ਼ਾਨਾ ਜਨਰਲ ਨੌਲੇਜ ਅਤੇ ਖਬਰਾਂ ਨਾਲ ਸੰਬੰਧਿਤ ਇੱਕ ਪ੍ਰੋਗਰਾਮ ਸ਼ਾਮ ਦੇ ਵੇਲੇ ਪਾਉਂਦੇ ਹਾਂ। ਸੋ ਗੱਲ ਕਰਦੇ ਹਾਂ ਅੱਜ ਦਾ ਵਿਚਾਰ ਯਾਨੀ ਥਾਟ ਆਫ ਦਾ ਡੇ ਦੀ। ਲਗਨ ਸ਼ਬਦ ਅਜਿਹਾ ਹੈ, ਲਗਨ ਸ਼ਬਦ ਅਜਿਹਾ ਹੈ, ਜਿਸ ਨੂੰ ਵੀ ਇਹ ਸ਼ਬਦ ਲੱਗ ਜਾਵੇ, ਭਾਵ ਜਿਸ ਨੂੰ ਵੀ ਲਗਨ ਲੱਗ ਜਾਵੇ, ਉਸ ਦਾ ਜੀਵਨ ਸਾਫ਼ ਸੁਥਰਾ ਤੇ ਕਾਮਯਾਬ ਹੋ ਜਾਂਦਾ ਹੈ। ਸੋ ਲਗਨ ਚੰਗੀ ਤੇ ਮਾੜੀ ਦੋਵੇਂ ਤਰ੍ਹਾਂ ਦੀ ਹੈ। ਜਿਸ ਨੂੰ ਚੰਗੀ ਲਗਨ ਲੱਗ ਜਾਵੇ, ਉਹ ਫਰਸ਼ ਤੋਂ ਅਰਸ਼ ਤੇ ਪਹੁੰਚ ਜਾਂਦਾ ਹੈ। ਜਿਸ ਨੂੰ ਮਾੜੀ ਲਗਨ ਲੱਗ ਜਾਵੇ, ਉਹ ਅਰਸ਼ ਤੋਂ ਫਰਸ਼ ਤੇ ਪਹੁੰਚ ਜਾਂਦਾ ਹੈ। ਸੋ ਲਗਨ ਸ਼ਬਦ ਦਾ ਇਸਤੇਮਾਲ ਸਹੀ ਕਰਕੇ ਆਪਣੇ ਜੀਵਨ ਨੂੰ ਕਾਮਯਾਬ ਇਨਸਾਨ ਕਰ ਸਕਦਾ ਹੈ। ਸੋ ਸਦਾ ਚੰਗੀ ਲਗਨ ਹੀ ਤੁਸੀਂ ਲਗਾਓ, ਚੰਗੇ ਕੰਮਾਂ ਤੇ ਹੀ ਧਿਆਨ ਦਿਓ। ਜ਼ਿੰਦਗੀ ਨੂੰ ਸਫਲ ਬਣਾਉਣ ਲਈ ਸਾਫ਼ ਸੁਥਰੇ ਵਿਚਾਰਾਂ ਦੇ ਧਾਰਨੀ ਹੋਵੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਅੱਗੇ ਸ਼ੇਅਰ ਵੀ ਕਰੋ। ਲਾਈਵ ਪ੍ਰੋਗਰਾਮ ਨੂੰ ਜ਼ਰੂਰ ਜੁਆਇਨ ਕਰਿਆ ਕਰੋ। ਆਪ ਜੀ ਦਾ ਧੰਨਵਾਦ ਹੋਵੇਗਾ। ਸ਼ੁਕਰੀਆ।